ਸਤਿਗੁਰੂ ਨੇ ਪਾਵਨ ਬਾਣੀ ਵਿੱਚ ਇੱਕ ਬਚਨ ਕੀ ਕੀਤਾ ਹੈ, ਕਹਿੰਦੇ ਸਾਡਾ ਸੰਬੰਧ ਹੈ ਤਨ ਦੇ ਰਿਸ਼ਤੇ ਨਾਲ। ਸੰਸਾਰ ਵਿੱਚ ਭਾਵੇਂ ਕੋਈ ਮਾਂ ਹੈ, ਪਿਤਾ ਹੈ, ਭੈਣ ਭਰਾ ਨੇ, ਪਤੀ ਪਤਨੀ ਹੈ, ਧੀਆਂ ਪੁੱਤਰ ਨੇ, ਰਿਸ਼ਤੇਦਾਰ ਸਾਕ ਸੰਬੰਧੀ ਆਦਿ, ਇਹ ਸਭ ਪਰਮਾਤਮਾ ਦੇ ਬਣਾਏ ਹੋਏ ਇੱਕ ਸੰਬੰਧ ਨੇ। ਔਰ ਚੇਤੇ ਇਹ ਰੱਖਣਾ, ਕੋਈ ਖੂਨ ਦਾ ਰਿਸ਼ਤਾ ਕਹਿ ਦਿੰਦਾ ਹੈ ਕਿ ਸਾਡਾ ਜੀ ਖੂਨ ਦਾ ਰਿਸ਼ਤਾ ਹੈ, ਤੇ ਮਹਾਰਾਜ ਨੇ ਖੂਨ ਦਾ ਰਿਸ਼ਤਾ ਨਹੀਂ ਕਿਹਾ ਬਾਣੀ, ਸਿਰਫ ਇੰਨਾ ਰਿਸ਼ਤਾ ਕਿਹਾ ਹੈ ਕਿ ਇਹ ਰਿਸ਼ਤਾ ਹੈ ਜਿਹੜਾ ਥੋੜ੍ਹੇ ਸਮੇਂ ਦਾ ਹੈ, ਸਰੀਰ ਸਰੀਰ ਨਾਲ ਮਿਲਿਆ ਹੈ ਤੇ ਫਿਰ ਵਿਛੜ ਜਾਂਦਾ। ਸਤਿਗੁਰੂ ਕਹਿੰਦੇ ਇਹ ਮਨ ਦੇ ਵਿੱਚ ਭਰਮ ਨਾ ਪਾਲ ਕੇ ਰੱਖ ਕਿ ਮੇਰਾ ਜੀ ਇੰਨਾ ਰਿਸ਼ਤਾ ਹੈ ਸਦਾ ਨਿਭਣ ਵਾਲਾ, ਇਹ ਸਦਾ ਨਿਭਣ ਵਾਲਾ। ਜੁੜ ਜੁੜ ਵਿਛੜੇ, ਵਿਛੜ ਜੁੜੇ, ਜੀਵ ਜੀਵ ਮੂਏ, ਮੂਏ ਜੀਵੇ, ਕੇਤਿਆਂ ਕੇ ਬਾਪ, ਕੇਤਿਆਂ ਕੇ ਬੇਟੇ, ਕੇਤੇ ਗੁਰ ਚੇਲੇ। ਕਈਆਂ ਦੇ ਕਈ ਵਾਰ ਕੋਈ ਪਿਤਾ ਬਣੇ, ਕੋਈ ਮਾਂ ਬਣੀ, ਕੋਈ ਭੈਣ ਭਰਾ ਬਣੇ, ਕੋਈ ਧੀਆਂ ਪੁੱਤਰ ਬਣੇ, ਕੋਈ ਸਾਕ ਸੰਬੰਧੀ ਰਿਸ਼ਤੇਦਾਰ। ਇੱਕ ਸੰਬੰਧ ਹੈ ਮਹਾਰਾਜ ਨੇ, ਮਾਈ ਬਾਪ ਪੁੱਤਰ ਸਭ ਹਰ ਕੇ ਕੀਏ, ਸਭਨਾ ਕੋ ਸੰਬੰਧ ਹਰ ਕਰ। ਇੱਕ ਸੰਬੰਧ ਬਣਾਇਆ ਪਰਮਾਤਮਾ ਨੇ, ਮਾਂ ਬਾਪ ਧੀਆਂ ਪੁੱਤਰ ਆਪ, ਇਹ ਸੰਬੰਧ। ਕਈ ਵਾਰ ਇਨਸਾਨ ਇਹ ਕਹਿੰਦਾ ਸੀ ਸਾਡੇ ਧੀਆਂ ਪੁੱਤਰਾਂ ਦੀਆਂ ਰਗਾਂ ਦੇ ਵਿੱਚ ਸਾਡਾ ਖੂਨ ਵਹਿ ਰਿਹਾ, ਇਹ ਵੀ ਕਹਿ ਦਿੰਦਾ ਕਈ ਵਾਰ, ਜਦੋਂ ਕਿ ਇਸ ਤਰ੍ਹਾਂ ਦਾ ਕਰਮ ਨਹੀਂ ਹੈ। ਜਦੋਂ ਕਦੇ ਕਿਸੇ ਨੂੰ ਖੂਨ ਦੀ ਲੋੜ ਪੈਂਦੀ ਹੈ ਤਾਂ ਡਾਕਟਰ ਇਹ ਨਹੀਂ ਕਹਿੰਦੇ ਕਿ ਤੂੰ ਇਹਦੀ ਧੀ ਹੈ, ਤੂੰ ਇਹਦਾ ਪੁੱਤਰ ਹੈ, ਤੂੰ ਇਹਦੀ ਮਾਂ ਹੈ, ਇਹਦਾ ਬਾਪ ਹੈ, ਲਿਆ ਤੇਰਾ ਖੂਨ ਕੱਢ ਕੇ ਪਾ। ਉਹ ਕਦੇ ਇਸ ਤਰ੍ਹਾਂ ਨਹੀਂ ਕਹਿੰਦੇ। ਉਹ ਇਹ ਗੱਲ ਕਹਿੰਦੇ ਨੇ ਕਿ ਭਾਈ ਪਹਿਲਾਂ ਤੇਰਾ ਖੂਨ ਅਸੀਂ ਚੈੱਕ ਕਰਾਂਗੇ, ਤੇਰਾ ਗਰੁੱਪ ਕਿਹੜਾ ਹੈ, ਜੇ ਤੇਰਾ ਗਰੁੱਪ ਇਸ ਗਰੁੱਪ ਨਾਲ ਮਿਲਦਾ ਹੋਇਆ ਤਾਂ ਅਸੀਂ ਤੇਰਾ ਖੂਨ ਇਹਨੂੰ ਚਾੜਨਾ, ਤਾਂ ਤੇਰਾ ਖੂਨ ਇਹਨੂੰ ਦਿੱਤਾ ਜਾ ਸਕਦਾ। ਕਈ ਵਾਰ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਪਿਤਾ ਤੇ ਪੁੱਤਰ ਦਾ ਗਰੁੱਪ ਵੱਖੋ ਵੱਖਰਾ ਹੁੰਦਾ ਹੈ, ਮਾਂ ਤੇ ਪੁੱਤਰ ਦਾ ਗਰੁੱਪ ਵੱਖੋ ਵੱਖਰਾ ਹੁੰਦਾ ਹੈ, ਖੂਨ ਦਾ ਨਹੀਂ ਚੜ੍ਹਦਾ। ਤੇ ਫਿਰ ਦੂਜੇ ਪਾਸੇ ਬੰਦਾ ਇਹ ਕਹੀ ਜਾਂਦਾ ਜੀ ਸਾਡੇ ਬੱਚਿਆਂ ਦੀਆਂ ਰਗਾਂ ਵਿੱਚ ਸਾਡਾ ਖੂਨ ਵਹਿੰਦਾ, ਜੇ ਭਾਈ ਤੁਹਾਡਾ ਖੂਨ ਵਹਿੰਦਾ ਹੁੰਦਾ ਫਿਰ ਗਰੁੱਪ ਮੇਲ ਖਾਂਦਾ ਹੁੰਦਾ, ਫਿਰ ਗਰੁੱਪ ਵੱਖੋ ਵੱਖਰੇ ਨਾ ਹੁੰਦਾ।
ਕੁਦਰਤ ਦਾ ਇੱਕ ਨਿਯਮ ਹੈ, ਪਰਮਾਤਮਾ ਦਾ ਇੱਕ ਨਿਯਮ ਹੈ। ਜਦੋਂ ਅਸੀਂ ਮਾਂ ਦੀ ਕੁੱਖ ਵਿੱਚ ਪਲਦੇ ਸੀ, ਜੋ ਗਰੁੱਪ ਸਾਨੂੰ ਚਾਹੀਦਾ ਸੀ, ਕੁਦਰਤ ਨੇ ਮਾਂ ਦੇ ਨਾਲੋਂ ਉਹ ਗਰੁੱਪ ਤੋੜ ਕੇ ਸਾਨੂੰ ਵੱਖਰਾ ਕਰਕੇ ਦੇ ਦਿੱਤਾ। ਉਹ ਗਰੁੱਪ ਨਾ ਮਾਂ ਦੇ ਖੂਨ ਨਾਲੋਂ ਤੋੜ ਕੇ ਵੱਖਰਾ ਸਾਨੂੰ ਦੇ ਦਿੱਤਾ। ਉਹਦੇ ਵਿੱਚ ਇਹ ਵੀ ਹੋ ਸਕਦਾ ਹੈ ਕਿ ਮੇਲ ਵੀ ਖਾ ਸਕਦਾ ਮਾਂ ਨਾਲ, ਬੱਚੇ ਦਾ ਖੂਨ ਮੇਲ ਵੀ ਖਾ ਸਕਦਾ ਹੈ, ਨਹੀਂ ਵੀ ਮੇਲ ਖਾ ਸਕਦਾ। ਕਈ ਵਾਰ ਪਿਤਾ ਤੇ ਪੁੱਤਰ ਦੇ ਇੱਕੋ ਗਰੁੱਪ ਦਾ ਮੇਲ ਵੀ ਖਾ ਸਕਦਾ, ਨਹੀਂ ਵੀ ਖਾ ਸਕਦਾ। ਪਰ ਇਹ ਇੱਕ ਭਰਮ ਹੈ ਕਿ ਸਾਡੇ ਬੱਚਿਆਂ ਦੀਆਂ ਰਗਾਂ ਵਿੱਚ ਸਾਡਾ ਖੂਨ ਹੈ, ਖੂਨ ਦਾ ਰਿਸ਼ਤਾ ਹੈ, ਸਾਡਾ ਸਰੀਰ ਦਾ ਰਿਸ਼ਤਾ ਹੈ। ਗੁਰੂ ਨੇ ਸਰੀਰ ਦਾ ਰਿਸ਼ਤਾ ਹੈ। ਮਹਾਰਾਜ ਕਹਿੰਦੇ ਕਈ ਵਾਰ ਵਿਛੜੇ, ਕਈ ਵਾਰ ਜੁੜੇ, ਕਈ ਵਾਰ ਫੇਰ ਜੁੜ ਕੇ ਫੇਰ ਵਿਛੜੇ। ਕੋਈ ਕਿਸੇ ਦੀ ਮਾਂ ਬਣੀ, ਕੋਈ ਪਿਤਾ, ਕੋਈ ਭੈਣ ਭਰਾ, ਕੋਈ ਗੁਰੂ, ਕੋਈ ਚੇਲਾ ਆਦਿ। ਇੱਕ ਸੰਬੰਧ ਹੈ ਪਰਮਾਤਮਾ ਨੇ ਬਣਾਇਆ, ਤੇ ਸੰਬੰਧ ਹੈ ਜਿਹੜਾ ਸਰੀਰ ਦਾ ਤਨ ਹੈ, ਇੱਕ ਦੂਜੇ ਨੂੰ ਜੁੜਨਾ, ਜੁੜ ਕੇ ਫੇਰ ਵਿਛੜ ਜਾਂਦੇ ਨੇ। ਮਹਾਰਾਜ ਇਹ ਮੇਲ ਮਿਲਾਪ ਕੁਦਰਤ ਦੇ ਵੱਲੋਂ ਬਣਾਇਆ ਹੋਇਆ। ਸਤਿਗੁਰੂ ਕਹਿੰਦੇ ਮਾਈ ਬਾਪ ਪੁੱਤਰ ਸਭ ਹਰ ਕੇ ਕੀਏ, ਸਭਨਾ ਕੋ ਸੰਬੰਧ ਹਰ ਘਰ। ਗੁਰੂ ਅਰਜਨ ਸਾਹਿਬ ਜੀ ਕਹਿੰਦੇ ਮਾਤ ਪਿਤਾ ਬਨਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੇ ਕੋ ਨਾ ਖਾਈ। ਗੁਰੂ ਅਰਜਨ ਸਾਹਿਬ ਜੀ ਕਹਿੰਦੇ ਇਹ ਮਾਂ ਬਾਪ ਧੀਆਂ ਪੁੱਤਰ ਆਦਿ ਪਿਛਲੇ ਕੁਝ ਕਰਮ ਨੇ ਸਾਡੇ, ਉਹਦੇ ਕਰਕੇ ਮਿਲੇ ਹੋਏ। ਚੰਗੇ ਮਾਂ ਬਾਪ ਦਾ ਮਿਲ ਜਾਣਾ, ਚੰਗੇ ਧੀ ਪੁੱਤਰ ਦਾ ਮਿਲ ਜਾਣਾ, ਚੰਗੀ ਨੂੰਹ ਦਾ ਮਿਲ ਜਾਣਾ, ਚੰਗੇ ਜਵਾਈ ਦਾ ਮਿਲ ਜਾਣਾ, ਇਹ ਵੀ ਚੇਤੇ ਰੱਖਣਾ। ਇੱਕ ਕਰਮਾਂ ਦੀ ਖੇਡ ਹੈ। ਸਾਡੇ ਕਰਮ ਸੀ ਜਿਸ ਤਰ੍ਹਾਂ ਤੋਂ ਉਸ ਤਰ੍ਹਾਂ ਦਾ ਸੰਬੰਧ ਹੋਇਆ। ਧੀਆਂ ਪੁੱਤਰਾਂ ਦਾ ਮਿਲ ਜਾਣਾ, ਮਾਂ ਬਾਪ ਦਾ ਮਿਲ ਜਾਣਾ, ਨੂੰਹ ਦਾ ਮਿਲ ਜਾਣਾ, ਜਵਾਈ ਦਾ ਮਿਲ ਜਾਣਾ, ਚੰਗੇ ਦਾ, ਇਹ ਸਭ ਕਰਮਾਂ ਦੀ ਖੇਡ ਹੈ। ਇਹਦੇ ਉਲਟ ਦੂਸਰੇ ਪਾਸੇ ਵੀ ਹੈ, ਇੱਕੋ ਪੱਖ ਨਹੀਂ। ਚੰਗੇ ਧੀ ਪੁੱਤਰ ਦਾ ਜਾਂ ਚੰਗੇ ਮਾਂ ਬਾਪ ਦਾ ਨਾਮ ਮਿਲਣਾ, ਚੰਗੀ ਨੂੰਹ ਦਾ, ਚੰਗੇ ਜਵਾਈ ਦਾ ਨਾਮ ਮਿਲਣਾ, ਇਹ ਵੀ ਇੱਕ ਕਰਮਾਂ ਦੀ ਖੇਡ ਹੈ। ਕਿਉਂਕਿ ਆਪਾਂ ਇੱਕ ਪਾਸਾ ਲੈ ਕੇ ਨਹੀਂ ਚੱਲ ਸਕਦੇ, ਦੂਜਾ ਪਾਸਾ ਵੀ ਨਾਲ ਹੁੰਦਾ ਹੈ। ਸਭ ਕਰਮਾਂ ਦੀ ਖੇਡ ਹੈ ਆਪੋ। ਜਿਵੇਂ ਜਿਵੇਂ ਉਹ ਪਰਮਾਤਮਾ ਨੇ ਸਾਡੇ ਸੰਬੰਧ ਬਣਾਏ ਉਸ